Welcome to Recent Times, ਮੈਂ ਮਾਮੂਨ ਰਸ਼ੀਦ ਅੱਜ ਆਪ ਸਭ ਦੇ ਰੂਬਰੂ ਹਾਂ ਔਰ ਅੱਜ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਡਾਕਟਰ ਇਰਫਾਨ ਫਾਰੂਕੀ ਸਾਹਿਬ, ਪ੍ਰਿੰਸੀਪਲ ਸਰਕਾਰੀ ਕਾਲਜ ਕਰਮਸਰ ਰਾੜਾ ਸਾਹਿਬ ਔਰ ਨਾਲ ਜੋ ਇਹਨਾਂ ਕੋਲ ਚਾਰਜ ਹੈ ਬੀਐਡ ਕਾਲਜ malerkotla ਦਾ। ਔਰ ਇਹਨਾਂ ਨਾਲ ਅੱਜ ਮੁਲਾਕਾਤ ਕਰਨ ਦਾ ਜੋ ਮਕਸਦ ਹੈ, ਮਕਸਦ ਇਹ ਹੈ ਕਿ ਪ੍ਰਿੰਸੀਪਲ ਹੋਣਾ ਹੋਰ ਚੀਜ਼ ਹੈ ਔਰ ਪਿੱਛੇ ਇੱਕ ਨੋਮੀਨੇਟ ਹੋਏ ਨੇ ਇਹ as a senate member Punjabi University Patiala। ਹੁਣ ਇੱਕ ਉਪਲਬਧੀ ਹੋਰ ਇੱਕ ਜੁੜ ਗਈ ਹੈ ਇਹਨਾਂ ਦੀ ਉਪਲਬਧੀਆਂ ਦੇ ਵਿੱਚ, ਉਹ ਹੈ ਸਿੰਡੀਕੇਟ ਮੈਂਬਰ ਹੈ ਇਹ ਯੂਨੀਵਰਸਿਟੀ ਦੇ। ਆਪਾਂ ਮੁਬਾਰਕਬਾਦ ਦੇ ਨਾਲ ਆਓ ਸਭ ਤੋਂ ਪਹਿਲਾਂ ਆਪਾਂ welcome ਕਹਿੰਦੇ ਹਾਂ ਔਰ ਉਸ ਤੋਂ ਬਾਅਦ ਅੱਗੇ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ welcome ਕਹੂੰਗਾ ਤੁਹਾਨੂੰ ਆਪਣੇ ਚੈਨਲ Recent Times 'ਚ ਜੀ।
ਬਹੁਤ ਬਹੁਤ ਸ਼ੁਕਰੀਆ Recent Times ਵੱਲੋਂ ਕਿ ਤੁਸੀਂ ਇਸ ਮੈਨੂੰ ਜੋ ਡਿਊਟੀ ਦਿੱਤੀ ਗਈ ਹੈ ਡਿਊਟੀ ਔਰ ਉਸ ਨੂੰ ਨਿਭਾਉਣ ਵਾਸਤੇ ਜੋ ਹੈ ਮੈਨੂੰ ਤੁਸੀਂ ਮੁਬਾਰਕਬਾਦ ਕਹਿ ਰਹੇ ਹੋ। ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ, ਤੁਹਾਡਾ ਵੀ ਤੇ ਤੁਹਾਡੇ ਚੈਨਲ ਦਾ ਵੀ।
ਡਾਕਟਰ ਸਾਹਿਬ, ਪ੍ਰਿੰਸੀਪਲ ਸਮਝ ਚ ਆਉਂਦਾ ਜੀ, ਪ੍ਰੋਫੈਸਰ ਸਮਝ ਚ ਆਉਂਦਾ ਹੈ, ਪਰ ਆਮ ਬੰਦੇ ਦੇ, ਮੇਰੇ ਵਰਗੇ ਬੰਦੇ ਦੇ ਸੈਨੇਟ ਮੈਂਬਰ ਨਹੀਂ ਸਮਝ ਚ ਆਉਂਦਾ ਜੀ, ਸਿੰਡੀਕੇਟ ਮੈਂਬਰ ਨਹੀਂ ਸਮਝ ਚ ਆਉਂਦਾ। ਮੈਂ ਚਾਹੂੰਗਾ ਸਾਡੇ ਵਿਊਅਰਸ ਨੂੰ ਥੋੜਾ ਜਿਹਾ ਇਹਦੇ ਬਾਰੇ ਵੀ ਦੱਸੋ।
ਐਕਚੁਅਲੀ ਹਰ ਯੂਨੀਵਰਸਿਟੀ ਦਾ ਜੋ ਹੈ ਸੈਨੇਟ ਹਾਲ ਹੁੰਦਾ ਹੈ, ਮੇਨ ਹਾਊਸ ਹੁੰਦਾ ਹੈ, ਉਸ ਤੋਂ ਬਾਅਦ ਸਿੰਡੀਕੇਟ ਹਾਊਸ ਹੁੰਦਾ ਹੈ। ਜੀ। ਔਰ ਇਹਦੇ 'ਚ ਇਹ ਹੁੰਦਾ, ਜਿੰਨੇ ਵੀ ਯੂਨੀਵਰਸਿਟੀ ਦੇ ਅਫੇਅਰਸ ਹੁੰਦੇ ਨੇ, ਉਹਨਾਂ ਦੇ ਬਿਲਸ ਹੁੰਦੇ ਨੇ ਜਾਂ ਉੱਥੇ ਪ੍ਰੋਫੈਸਰਸ ਨੂੰ ਅਸਿਸਟੈਂਟ ਪ੍ਰੋਫੈਸਰ ਤੋਂ ਐਸੋਸੀਏਟ ਪ੍ਰੋਫੈਸਰ, ਐਸੋਸੀਏਟ ਤੋਂ ਪ੍ਰੋਫੈਸਰਸ ਵਗੈਰਾ ਪ੍ਰਮੋਟ ਕਰਨਾ ਹੈ, ਜਾਂ ਉਸ ਤੋਂ ਇਲਾਵਾ ਕਿ ਜਿੰਨੇ ਵੀ ਫੰਡਸ ਨੇ ਉਹਨਾਂ ਦੇ ਬਾਰੇ, ਉਹ ਸਾਰੇ ਜਿਹੜੀ ਉਸ ਨੂੰ ਉਹਨਾਂ ਨੂੰ ਪਾਸ ਕਰਾਉਣਾ, ਅਪਰੂਵ ਕਰਾਉਣਾ, ਤਾਂ ਵਾਈਸ ਚਾਂਸਲਰ ਸਾਹਿਬ ਜੋ ਹਨ, ਉਹ ਜੋ ਹੈ ਸੈਨੇਟ ਤੋਂ ਅਪਰੂਵ ਕਰਾਉਣ ਤੋਂ ਬਾਅਦ ਜਿਹੜਾ ਬਿੱਲ ਹੁੰਦਾ ਹੈ, ਫਿਰ ਉਹ ਸਿੰਡੀਕੇਟ 'ਚ ਚਲਾ ਜਾਂਦਾ ਹੈ। ਸੈਨੇਟ ਹਾਊਸ ਦੇ ਵਿੱਚ ਜ਼ਿਆਦਾ ਮੈਂਬਰਸ ਹੁੰਦੇ ਹਨ, ਅਲੱਗ-ਅਲੱਗ ਕਾਲਜਿਸ ਤੋਂ, ਅਲੱਗ-ਅਲੱਗ ਯੂਨੀਵਰਸਿਟੀ ਤੋਂ ਤੇ ਪੰਜਾਬ ਗਵਰਨਮੈਂਟ ਦੇ ਨੋਮੀਨੇਟਡ ਬੰਦਿਆਂ ਤੋਂ ਤੇ ਜਿਹੜੇ ਹਨ ਲੈਂਦੇ ਹਨ। ਉਸ ਤੋਂ ਇਲਾਵਾ ਯੂਨੀਵਰਸਿਟੀ ਦੇ ਕੁਝ ਬੰਦੇ ਹੁੰਦੇ ਹਨ, ਕੁਝ ਇਸ ਦੇ ਵਿੱਚ ਇਲੈਕਟਡ ਹੁੰਦੇ ਹਨ, ਜਿਹੜੇ ਕਿ ਚੁਣੇ ਜਾਂਦੇ ਹਨ। ਤਾਂ ਔਰ ਉਸ ਤੋਂ ਬਾਅਦ ਜਿਹੜੇ ਸੈਨੇਟ ਦੇ ਹੁੰਦੇ ਨੇ, ਸੈਨੇਟ ਦੇ ਮੈਂਬਰ ਦੇ ਵਿੱਚੋਂ ਸਿੰਡੀਕੇਟ ਦੇ ਬਹੁਤ ਘੱਟ ਬੰਦਿਆਂ ਨੂੰ ਚੂਜ਼ ਕੀਤਾ ਜਾਂਦਾ ਹੈ। ਤੇ ਇਹ ਜੋ ਹੈ ਜ਼ਿੰਮੇਵਾਰੀ ਬੜਾ ਸੋਚ ਸਮਝ ਕੇ ਜਿਹੜੀ ਹੈ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬ ਵੱਲੋਂ ਦਿੱਤੀ ਜਾਂਦੀ ਹੈ।
ਬਾਕੀ ਸਰ, ਇੱਕ ਮਤਲਬ ਮੈਟਰ ਆਫ ਪ੍ਰਾਊਡ ਹੈ ਮਲੇਰਕੋਟਲੇ ਵਾਸਤੇ ਵੀ। ਮਲੇਰਕੋਟਲੇ ਤੁਸੀਂ ਜੰਮਪਲ ਹੋ, ਮਲੇਰਕੋਟਲੇ ਜੰਮੇ, ਪਲੇ, ਪੜ੍ਹੇ ਔਰ ਅੱਜ ਦੀ ਡੇਟ ਦੇ ਵਿੱਚ ਮਤਲਬ ਇਸ ਮੁਕਾਮ ਦੇ ਉੱਪਰ ਤੁਸੀਂ ਪਹੁੰਚੇ ਹੋ ਔਰ ਇੰਸਪੀਰੇਸ਼ਨ ਵੀ ਹੋ ਤੁਸੀਂ ਮਤਲਬ ਆਮ ਲੋਕਾਂ ਦੇ ਵਾਸਤੇ, ਆਮ ਜਿਹੜਾ ਸਟੂਡੈਂਟ ਹੈ ਤੁਹਾਡੇ ਕੋਲ ਪੜ੍ਹੇ ਨੇ ਜਿਹੜੇ, ਉਹਨਾਂ ਦੇ ਵਾਸਤੇ ਵੀ ਤੁਸੀਂ ਇੰਸਪੀਰੇਸ਼ਨ ਹੋ। ਔਰ ਸਰ, ਅੱਜ ਇਸ ਮੁਕਾਮ ਤੇ ਪਹੁੰਚ ਕੇ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਐਕਚੁਅਲੀ ਬੰਦੇ ਦਾ ਮੈਂ ਦੇਖਿਆ ਕੋਈ ਕਮਾਲ ਨਹੀਂ ਹੈ। ਜੀ। ਇਨਸਾਨ ਨੂੰ ਸਟਰਗਲ ਕਰਦੇ ਰਹਿਣਾ ਚਾਹੀਦਾ ਹੈ, ਲੇਕਿਨ ਉਸ ਦੇ ਉੱਤੇ ਅਗਰ ਖੁਦਾ ਦਾ, ਪਰਮਾਤਮਾ ਦਾ, ਵਾਹਿਗੁਰੂ ਦਾ ਔਰ ਅੱਲਾਹ ਤਾਲਾ ਦਾ ਅਗਰ ਕਰਮ ਹੋਵੇ ਤਾਂ ਹੀ ਇਨਸਾਨ ਕੁਝ ਕਰ ਸਕਦਾ ਹੈ। ਉਸ ਦੇ ਨਾਲ ਨਾਲ ਜਿਹੜੇ ਸਾਡੇ ਵਾਲਦੈਨ ਨੇ, ਉਹਨਾਂ ਦੀਆਂ ਦੁਆਵਾਂ ਦੇ ਬਿਨਾਂ ਜੋ ਹੈ, ਚਾਹੇ ਜਿੰਨੇ ਮਰਜ਼ੀ ਤੁਸੀਂ ਕੋਸ਼ਿਸ਼ਾਂ ਕਰ ਲਓ, ਤੁਸੀਂ ਜਿੰਨੇ ਮਰਜ਼ੀ ਇੰਟੈਲੀਜੈਂਟ ਹੋਵੋ, ਕੁਝ ਨਹੀਂ ਕਰ ਸਕਦੇ ਜਦ ਤੱਕ ਮਾਂ-ਬਾਪ ਦੀਆਂ ਦੁਆਵਾਂ ਤੁਹਾਨੂੰ ਨਾ ਹੋਣ। ਔਰ ਇਸ ਦੇ ਨਾਲ ਨਾਲ ਜੇ ਤੁਹਾਡੇ ਵੈਲ ਵਿਸ਼ਰਸ ਹੁੰਦੇ ਨੇ ਔਰ ਉਹ ਵੈਲ ਵਿਸ਼ਰਸ ਤੁਹਾਡੇ ਨਾਲ ਦਿਲੋਂ ਨਹੀਂ ਚੱਲਦੇ, ਉਦੋਂ ਤੱਕ ਵੀ ਤੁਸੀਂ ਜ਼ਿੰਦਗੀ ਦੇ ਵਿੱਚ ਜੋ ਹੈ ਉੱਚੇ ਮਕਾਮ ਨੂੰ ਹਾਸਲ ਨਹੀਂ ਕਰ ਸਕਦੇ, ਜਾਂ ਇਹ ਕਹਿ ਲਓ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਤਰੱਕੀ ਨਹੀਂ ਕਰ ਸਕਦੇ। ਮੇਰਾ ਮਤਲਬ ਇਹ ਹੈ ਕਿ ਇਨਸਾਨ ਨੂੰ ਖੁਦਾ ਦੇ ਅੱਗੇ ਹਮੇਸ਼ਾ ਆਪਣੀ ਆਜਿਜ਼ੀ ਰੱਖਣੀ ਚਾਹੀਦੀ ਹੈ, ਉਸ ਦੇ ਅੱਗੇ ਝੁਕਦੇ ਰਹਿਣਾ ਚਾਹੀਦਾ ਹੈ। ਉਸ ਦੇ ਨਾਲ ਜਿਹੜੇ ਤੁਹਾਡੇ ਰਿਲੇਸ਼ਨਸ਼ਿਪਸ ਨੇ ਲੋਕਾਂ ਨਾਲ, ਦੋਸਤਾਂ ਮਿੱਤਰਾਂ ਨਾਲ, ਰਿਸ਼ਤੇਦਾਰਾਂ ਨਾਲ, ਉਹ ਵੀ ਰੱਖਣੇ ਚਾਹੀਦੇ ਹਨ ਔਰ ਆਪਣੇ ਪੇਰੈਂਟਸ ਦੀ ਕਦਰ ਕਰਨੀ ਚਾਹੀਦੀ ਹੈ। ਉਹਨਾਂ ਦੇ ਨਾਲ ਹੀ ਇਨਸਾਨ ਜ਼ਿੰਦਗੀ ਦੇ ਵਿੱਚ ਜਿਹੜਾ ਹੈ ਤਰੱਕੀ ਕਰਦਾ ਹੈ। ਅਦਰਵਾਈਜ਼ ਇਨਸਾਨ ਦੀਆਂ ਮਿਹਨਤਾਂ, ਕੋਸ਼ਿਸ਼ਾਂ ਔਰ ਚਲਾਕੀਆਂ, ਚੁਸਤੀਆਂ ਸਾਰੀਆਂ ਧਰੀਆਂ ਰਹਿ ਜਾਂਦੀਆਂ ਹਨ ਜੇ ਉਹਨਾਂ ਦੇ ਮਾਂ-ਬਾਪ ਦੀਆਂ ਦੁਆਵਾਂ ਨਾਲ ਨਾ ਹੋਣ।
ਡਾਕਟਰ ਸਾਹਿਬ, ਇੱਕ ਇਸ ਮੁਕਾਮ ਤੇ ਪਹੁੰਚ ਕੇ ਇੱਕ ਕੁਐਸਚਨ ਜ਼ਰੂਰ ਪੁੱਛੂੰਗਾ ਕਿ ਇਸ ਕਾਮਯਾਬੀ ਦੇ ਪਿੱਛੇ ਕਿਹਦਾ ਕਿਹਦਾ ਤੁਸੀਂ ਮਤਲਬ ਸਪੋਰਟ ਕਿਹਦੀ ਕਿਹਦੀ ਉਹ ਮੰਨਦੇ ਹੋ? ਅੱਜ ਮਾਸ਼ਾਅੱਲਾ ਬਹੁਤ ਬੜੇ ਮੁਕਾਮ ਤੇ ਹੋ, ਪ੍ਰਿੰਸੀਪਲ ਵੀ ਹੋ ਔਰ ਤੁਸੀਂ ਸਿੰਡੀਕੇਟ ਮੈਂਬਰ ਵੀ ਹੋ, ਕੀ ਕਹਿਣਾ ਚਾਹੋਗੇ?
ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈ ਕਿ ਮੈਂ ਸਭ ਤੋਂ ਪਹਿਲਾਂ ਤਾਂ ਖੁਦਾ ਦਾ ਸ਼ੁਕਰਗੁਜ਼ਾਰ ਹਾਂ, ਆਪਣੇ ਆਲਮਾਈਟੀ ਅੱਲਾ ਦਾ, ਕਿ ਜਿਹੜੇ ਉਹ ਹਰ ਕਦਮ ਤੇ ਮੈਨੂੰ ਮੁਸ਼ਕਲਾਂ ਪਰੇਸ਼ਾਨੀਆਂ ਤੋਂ ਬਚਾਉਂਦੇ ਨੇ। ਤੇ ਉਸ ਤੋਂ ਬਾਅਦ ਮੇਰੇ ਮਾਤਾ ਜੀ, ਕਿਉਂਕਿ ਫਾਦਰ ਜੋ ਹਨ ਮੇਰੇ, ਮੈਨੂੰ ਅਲਵਿਦਾ ਕਹਿ ਚੁੱਕੇ ਨੇ, ਔਰ ਉਹਨਾਂ ਵੱਲੋਂ ਜਿਹੜੇ ਮਸਲਨ ਇਹ ਉਹਨਾਂ ਦੀ ਦੁਆਵਾਂ ਨੇ, ਉਹ ਉਹਨਾਂ ਦੇ ਸਦਕੇ ਜੋ ਹੈ ਮੈਂ ਇਸ ਜਗ੍ਹਾ ਤੇ, ਇਸ ਮਕਾਮ ਤੇ ਪਹੁੰਚਿਆ। ਔਰ ਦੂਸਰੀ, ਮਿਹਨਤ ਤਾਂ ਹਰ ਇਨਸਾਨ ਕਰਦਾ ਹੈ ਜੀ। ਔਰ ਉਹਦੀ ਮਿਹਨਤ ਨੂੰ ਫਲ ਦੇਣਾ, ਇਹ ਸਾਰਾ ਜੋ ਹੈ ਖੁਦਾ ਦੇ ਹੱਥ 'ਚ ਹੁੰਦਾ ਹੈ। ਇਸ ਦੇ ਨਾਲ ਨਾਲ ਜਿਹੜੇ ਮੇਰੇ ਕੁਦਰਤ ਨੇ ਮੈਨੂੰ ਉਹ ਦੋਸਤ ਦਿੱਤੇ ਹਨ ਜਿਹੜੇ ਮੇਰੇ ਲਈ ਹਮੇਸ਼ਾ ਮੇਰੇ ਨਾਲ ਖੜੇ ਰਹਿੰਦੇ ਹਨ। ਔਰ ਉਹਦਾ ਕਾਰਨ ਇੱਕ ਮੈਂ ਇਹ ਵੀ ਸਮਝਦਾ ਹਾਂ, ਕਿਉਂਕਿ ਇਨਸਾਨ ਦੇ ਨਾਲ ਉਹੀ ਖੜਦਾ ਹੈ ਜੇ ਤੁਸੀਂ ਕਿਸੇ ਨਾਲ ਖੜਦੇ ਹੋ। ਜੀ। ਤਾਂ ਇਸ ਲਈ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ, ਆਪਣੇ ਸਾਰੇ ਦੋਸਤਾਂ ਦਾ, ਜਿਹੜੇ ਮੈਨੂੰ ਮੇਰੇ ਵੈਲ ਵਿਸ਼ਰਸ ਨੇ ਉਹਨਾਂ ਦਾ ਵੀ, ਕਿ ਚਾਹੇ ਉਹ ਅੱਜ ਤੋਂ 15 ਸਾਲ ਪਹਿਲਾਂ ਮੈਨੂੰ ਮਿਲੇ ਨੇ, ਕਿਉਂਕਿ ਉਹਨਾਂ ਨਾਲ ਮੇਰੇ ਰਿਲੇਸ਼ਨ ਉਸੇ ਤਰੀਕੇ ਨਾਲ ਨੇ। ਔਰ ਇਸੇ ਤਰੀਕੇ ਨਾਲ ਜਿਹੜੇ ਹੁਣ ਮੇਰੇ ਨਾਲ ਇਸ ਟਾਈਮ ਵੀ ਨਾਲ ਰਹਿੰਦੇ ਨੇ, ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ। ਲੇਕਿਨ ਇਹਦੇ ਲਈ ਜ਼ਰੂਰੀ ਹੈ ਤੁਹਾਡੀ ਇਮਾਨਦਾਰੀ ਨਾਲ ਤੁਹਾਡੀ ਮਿਹਨਤ। ਜੇ ਤੁਸੀਂ ਸਟਰਗਲ, ਆਪਣੀ ਮਿਹਨਤ ਇਮਾਨਦਾਰੀ ਨਾਲ ਕਰਦੇ ਹੋ, ਤਾਂ ਜ਼ਿੰਦਗੀ ਦੇ ਵਿੱਚ ਕਾਮਯਾਬੀ ਮਿਲਦੀ ਹੈ। ਔਰ ਉਸ ਦੇ ਨਾਲ ਨਾਲ ਜੋ ਹੈ ਆਪਣੇ ਖੁਦਾ ਤੋਂ ਆਜਿਜ਼ੀ ਦੇ ਨਾਲ ਤੁਸੀਂ ਮੰਗਦੇ ਰਹਿੰਦੇ ਹੋ, ਤਾਂ ਤੁਹਾਨੂੰ ਕਾਮਯਾਬੀ ਮਿਲਦੀ ਹੈ।
ਜੀ, ਔਰ ਕੰਕਲੂਡ ਕਰਨ ਤੋਂ ਪਹਿਲਾਂ ਸਰ, ਇੱਕ ਮੇਰਾ ਕੁਐਸਚਨ, ਮੈਂ ਚਾਹੂੰਗਾ ਕਿ ਇੱਕ ਸੁਨੇਹਾ ਇਸ ਪਲੇਟਫਾਰਮ ਤੋਂ ਤੁਸੀਂ ਆਪਣੇ ਜੋ ਯੂਥ ਹੈ, ਯੂਥ ਨੂੰ ਔਰ ਖਾਸ ਤੌਰ ਤੇ ਜਿਹੜੇ ਤੁਹਾਡੇ ਸਟੂਡੈਂਟਸ ਰਹੇ ਹਨ ਔਰ ਜਿਹੜੇ ਹੁਣ ਵੀ ਤੁਹਾਡੇ ਕੋਲ ਪੜ੍ਹ ਰਹੇ ਹਨ, ਉਹਨਾਂ ਨੂੰ ਇੱਕ ਸੁਨੇਹਾ ਕੀ ਦੇਣਾ ਚਾਹੋਗੇ?
ਐਕਚੁਅਲੀ ਮੈਂ ਹਮੇਸ਼ਾ ਕਲਾਸ ਦੇ ਵਿੱਚ ਜਦੋਂ ਆਪਣੇ ਲੈਕਚਰ ਦਿੰਦਾ ਹੁੰਦਾ ਸੀ, ਹੁਣ ਤਾਂ ਮੈਨੂੰ ਮੌਕਾ ਨਹੀਂ ਮਿਲਦਾ, ਲੇਕਿਨ ਉਸ ਸਮੇਂ ਮੈਂ ਹਮੇਸ਼ਾ ਕਲਾਸ ਦੇ ਵਿੱਚ ਬੱਚਿਆਂ ਨੂੰ ਇਹੀ ਕਹਿੰਦਾ ਹੁੰਦਾ ਸੀ ਆਪਣੇ ਲੈਕਚਰ ਦੇ ਵਿੱਚ ਕਿ ਬੇਟਾ, ਆਪਣੇ ਪੇਰੈਂਟਸ ਦੀ ਤੁਸੀਂ ਕਦਰ ਕਰੋ, ਉਹਨਾਂ ਦੇ ਹੁਕਮਾਂ ਨੂੰ ਮੰਨੋ ਔਰ ਖੁਦਾ ਤੁਹਾਨੂੰ ਜੋ ਹੈ ਐਸੇ ਰਸਤੇ ਤੁਹਾਡੇ ਲਈ ਖੋਲ੍ਹਦਾ ਜਾਵੇਗਾ ਜਿਹਨੂੰ ਤੁਸੀਂ ਦੇਖ ਨਹੀਂ ਸਕਦੇ। ਇਸ ਲਈ ਮੈਂ ਵਿਦਿਆਰਥੀਆਂ ਨੂੰ ਇਹੀ ਗੁਜ਼ਾਰਿਸ਼ ਕਰਦਾ ਹਾਂ ਕਿ ਜੋ ਤੁਹਾਡਾ ਪ੍ਰੋਫੈਸ਼ਨ ਦੇ ਮੁਤਾਬਕ, ਜਿਸ ਪ੍ਰੋਫੈਸ਼ਨ 'ਚ ਤੁਸੀਂ ਤਰੱਕੀ ਆਪਣਾ ਪੜ੍ਹ ਰਹੇ ਹੋ, ਚਾਹੇ ਗ੍ਰੈਜੂਏਸ਼ਨ ਕਰ ਰਹੇ ਹੋ, ਪੋਸਟ ਗ੍ਰੈਜੂਏਸ਼ਨ ਕਰ ਰਹੇ ਹੋ, ਉਹਦੇ ਵਿੱਚ ਆਪਣੀ ਇਮਾਨਦਾਰੀ ਨਾਲ, ਆਪਣੀ ਲਗਨ ਦੇ ਨਾਲ ਮਿਹਨਤ ਕਰਦੇ ਜਾਓ ਤੇ ਨਾਲ ਨਾਲ ਇਹ ਜਿਹੜਾ ਰਿਸ਼ਤਿਆਂ ਦਾ ਇੱਕ ਕੁਦਰਤ ਨੇ ਸਾਨੂੰ ਦਿੱਤਾ ਹੋਇਆ ਇਨਸਾਨਾਂ ਨੂੰ, ਉਹ ਰਿਸ਼ਤਿਆਂ ਨੂੰ ਕਾਇਮ ਰੱਖਦੇ ਹੋਏ ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬੀ ਹਾਸਲ ਕਰਨੀ ਹੈ ਤਾਂ ਉਹਨਾਂ ਨੂੰ ਆਪਣੇ ਸ਼ਾਨਾ ਬਸ਼ਾਨਾ ਨਾਲ ਲੈ ਕੇ ਚੱਲੋ ਔਰ ਤਾਂ ਹੀ ਜ਼ਿੰਦਗੀ ਵਿੱਚ ਤਰੱਕੀ ਕਰ ਸਕਦੇ ਹੋ ਨੇ। ਅਦਰਵਾਈਜ਼ ਤੁਹਾਡੀਆਂ ਕੋਸ਼ਿਸ਼ਾਂ, ਤੁਹਾਡੀਆਂ ਮਿਹਨਤਾਂ ਬੇਕਾਰ ਹੋ ਜਾਂਦੀਆਂ ਨੇ। ਕਿ ਸਭ ਤੋਂ ਪਹਿਲਾਂ ਜੋ ਹੈ ਇਮਾਨਦਾਰੀ, ਉਸ ਦੇ ਨਾਲ ਨਾਲ ਮਾਂ-ਬਾਪ ਦੀ ਇੱਜ਼ਤ ਔਰ ਆਪਣੇ ਵਾਹਿਗੁਰੂ, ਆਪਣੇ ਖੁਦਾ, ਆਪਣੇ ਅੱਲਾ, ਆਪਣੇ ਪਰਮਾਤਮਾ ਦੇ ਅੱਗੇ ਜੋ ਹੈ ਸਿਜਦਾ ਸਹੂ ਹੋਣਾ, ਇਹ ਬਹੁਤ ਜ਼ਰੂਰੀ ਹੈ। ਔਰ ਬਾਕੀ ਤੁਹਾਨੂੰ ਜੋ ਹਨ ਦੁਆਵਾਂ ਇਨਸਾਨ ਦੀ, ਕਿਉਂਕਿ ਮਾਂ ਦੀ ਜਿਹੜੀ ਦੁਆ ਹੈ ਉਹ ਤੁਹਾਨੂੰ ਬਹੁਤ ਉੱਪਰ ਲੈ ਜਾਂਦੀ ਹੈ ਔਰ ਬੜੀਆਂ ਮੁਸ਼ਕਲਾਂ ਪਰੇਸ਼ਾਨੀਆਂ ਤੋਂ ਬਚਾ ਦਿੰਦੀ ਹੈ। ਲੇਕਿਨ ਸ਼ਰਤ ਇਹ ਹੈ ਕਿ ਤੁਸੀਂ ਇੱਕ ਸੱਚੇ ਦਿਲ ਨਾਲ ਜੋ ਹੈ ਆਪਣੇ ਕੰਮ ਦੇ ਪ੍ਰਤੀ ਮਿਹਨਤ ਕਰੋ। ਔਰ ਜਿਵੇਂ ਮੈਂ ਸ਼ੁਰੂ ਤੋਂ ਕਰਦਾ ਆ ਰਿਹਾ ਹਾਂ, ਮੈਂ ਜਿਵੇਂ ਮਾਈਨਰ ਰਿਸਰਚ ਪ੍ਰੋਜੈਕਟ ਇੱਕ ਆਪਣੇ ਕਾਲਜ ਦੇ ਵਿੱਚ ਰਹਿੰਦੇ ਹੋਏ ਕੀਤਾ ਔਰ ਉਸ ਤੋਂ ਬਾਅਦ ਇੱਕ UGC research award ਜੋ ਹੈ ਉਸ ਨੂੰ ਵੀ ਕਾਲਜ ਦੇ ਵਿੱਚ ਰਹਿੰਦੇ ਹੋਏ, ਅਦਰਵਾਈਜ਼ ਕਾਲਜ ਦੇ ਵਿੱਚ ਨਹੀਂ ਇਹ ਚੀਜ਼ ਮਿਲਦੀ। ਔਰ ਖੁਦਾ ਦਾ ਸ਼ੁਕਰ ਹੈ ਕਿ ਮੈਂ ਪਹਿਲਾ ਸ਼ਖਸ ਹਾਂ ਜਿਹਨੂੰ UGC research award ਪੂਰੇ ਪੰਜਾਬ ਦੇ ਵਿੱਚ ਸਰਕਾਰੀ ਕਾਲਜਾਂ ਦੇ ਵਿੱਚ ਵੀ ਔਰ ਦੂਜੇ ਵੀ ਕਿ ਮੈਨੂੰ ਜੋ ਹੈ UGC ਨੇ ਦਿੱਤਾ ਥਾ 2004 ਤੋਂ ਲੈ ਕੇ 7 ਤੱਕ, ਉਸ ਦੇ ਵਿੱਚ ਮੈਂ ਇੰਡੋ ਪਾਕ ਰਿਲੇਸ਼ਨਸ ਤੇ ਕੰਮ ਵੀ ਕੀਤਾ। ਔਰ ਇਸੇ ਤਰੀਕੇ ਨਾਲ ਇੱਕ ਜਰਨਲ we, Indian Journal of Psychology and Mental Health, ਉਹ ਵੀ ਅਸੀਂ ਜੋ ਹੈ ਸਾਈਕੋਲੋਜੀ ਦੇ ਉੱਤੇ ਪਬਲਿਸ਼ ਕਰਦੇ ਰਹੇ। ਔਰ ਇਸ ਦੇ ਨਾਲ ਨਾਲ ਕਈ ਮੁਲਕਾਂ ਦੇ ਵਿੱਚ, ਜਿਵੇਂ ਮਾਨਚੈਸਟਰ ਇੰਡੀਆ ਗਵਰਨਮੈਂਟ ਨੇ ਮੈਨੂੰ ਭੇਜਿਆ, ਔਰ ਇਸੇ ਤਰੀਕੇ ਨਾਲ ਈਰਾਨ ਦੇ ਵਿੱਚ ਯੂਨੀਵਰਸਿਟੀ ਆਫ ਸੀਸਤਾਨ ਤੇ ਬਲੋਚਿਸਤਾਨ ਯੂਨੀਵਰਸਿਟੀ ਦੇ ਵਿੱਚ, ਜ਼ਹਿਦਾਨ ਦੇ ਵਿੱਚ ਮੈਂ ਕੀ ਨੋਟ ਸਪੀਕਰ ਦੇ ਤੌਰ ਤੇ ਗਿਆ। ਔਰ ਇਸੇ ਤਰੀਕੇ ਨਾਲ ਪੋਲੈਂਡ ਵੀ ਕਾਨਫਰੰਸ ਅਟੈਂਡ ਕੀਤੀ। ਇੰਡੀਆ ਦੇ ਵਿੱਚ ਤਾਂ ਕਾਫੀ ਜਗ੍ਹਾ ਤੇ ਰਿਸੋਰਸ ਪਰਸਨ ਦੇ ਤੌਰ ਤੇ ਗਏ। ਔਰ ਇਹ ਮੇਰੀ ਆਪਣੀ ਮਿਹਨਤ ਸੀ, ਲੇਕਿਨ ਇਹ ਮਿਹਨਤ ਦੇ ਪਿੱਛੇ, ਜਿਵੇਂ ਮੈਂ ਪਹਿਲਾਂ ਵੀ ਕਿਹਾ ਹੈ ਕਿ ਉਹ ਤੁਹਾਡੇ ਦੋਸਤਾਂ ਮਿੱਤਰਾਂ ਦੀਆਂ, ਵੈਲ ਵਿਸ਼ਰਸ ਦੀਆਂ ਦੁਆਵਾਂ ਤੇ ਆਪਣੇ ਮਾਂ-ਬਾਪ ਦੀਆਂ ਦੁਆਵਾਂ, ਆਪਣੇ ਵੱਡਿਆਂ ਦੀਆਂ, ਰਿਸ਼ਤੇਦਾਰਾਂ ਦੀਆਂ ਦੁਆਵਾਂ ਤੁਹਾਡੇ ਲਈ ਜੋ ਹਨ ਬਹੁਤ ਕੰਮ ਕਰਦੀਆਂ ਨੇ।
ਜੀ ਡਾਕਟਰ ਸਾਹਿਬ, ਜੋ ਅਚੀਵਮੈਂਟਸ ਹੈ, ਅਚੀਵਮੈਂਟਸ ਮਾਸ਼ਾਅੱਲਾ ਤੁਹਾਡੀਆਂ ਬਹੁਤ ਜ਼ਿਆਦਾ ਨੇ ਔਰ ਇਨਸ਼ਾਅੱਲਾ ਆਉਣ ਵਾਲੇ ਐਪੀਸੋਡ ਦੇ ਵਿੱਚ, ਅਗਲੀ ਗੱਲਬਾਤ ਦੇ ਵਿੱਚ ਆਪਾਂ ਐਲੈਬੋਰੇਟ ਵੀ ਕਰਾਂਗੇ ਕਿ ਕਿੱਥੇ ਕਿੱਥੇ ਕੀ ਕੀ ਕੰਮ ਹੋਇਆ। ਔਰ ਅੱਜ ਅਸੀਂ ਮੁਬਾਰਕਬਾਦ ਦੇ ਨਾਲ ਹਾਜ਼ਰ ਹੋਏ ਸੀਗੇ ਔਰ ਤੁਸੀਂ ਸਮਾਂ ਦਿੱਤਾ ਸਾਨੂੰ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਸ਼ੁਕਰੀਆ ਤੁਹਾਡਾ ਮੈਂ ਕਰਨਾ ਚਾਹੁੰਦਾ ਹਾਂ ਕਿ ਤੁਹਾਨੇ ਆਪਣੇ ਕੀਮਤੀ ਵਕਤ ਚੋਂ ਕੱਢ ਕੇ ਜੋ ਹੈ ਮੈਨੂੰ ਸਮਾਂ ਦਿੱਤਾ, ਕਿਉਂਕਿ ਮੈਂ ਇਸ ਕਾਬਲ ਨਹੀਂ ਹਾਂ। ਇਹ ਤੁਹਾਡੀ ਬੜੀ ਮਿਹਰਬਾਨੀ ਹੈ ਕਿ ਤੁਹਾਨੇ ਮੈਨੂੰ ਇਸ ਕਾਬਲ ਸਮਝਿਆ। ਬਹੁਤ ਬਹੁਤ ਸ਼ੁਕਰੀਆ।
Thank you sir, thank you.